ਹਾਂਜੀ ਦੋਸਤੋ, ਆਹ ਨਾ ਆਪਣੇ ਘਰੇ ਮਿਰਚਾਂ ਦੇ ਬੂਟੇ ਲੱਗੇ ਆ, ਬਹੁਤ ਵਧੀਆ, ਬਹੁਤ ਵਧੀਆ ਇਹਨਾਂ ਨੇ ਫਲ ਦਿੱਤਾ। ਤੇ ਹੁਣ ਇਹ ਕਈ ਦਿਨ ਹੋ ਗਏ, ਇਹ ਇਹਨਾਂ ਦੇ ਪੱਤੇ ਜਿਹੜੇ ਸੁੰਗੜੇ ਜਿਹੇ ਪਏ, ਤੁਹਾਨੂੰ ਦਿਖਾਉਣੇ ਆ। ਇਹਦਾ ਵੀਰ ਇਲਾਜ ਦੱਸੋ ਵੀ ਇਹਦਾ ਇਲਾਜ ਕੀ ਆ ਮਤਲਬ। ਆਹ ਦੇਖੋ ਸਾਰੇ ਪੱਤੇ ਨਾ, ਆਹ ਦੇਖੋ ਸੁੰਗੜੇ ਜਿਹੇ ਪਏ ਆ ਸਾਰੇ ਪੱਤੇ। ਤੇ ਸਾਰੇ ਵੀਰ ਕਿਰਪਾ ਕਰਕੇ ਕਮੈਂਟਾਂ 'ਚ ਦੱਸੋ ਵੀ ਇਹਦਾ ਕੀ ਇਲਾਜ ਆ, ਮਤਲਬ ਇਹਦਾ ਕੀ ਹੱਲ ਕੀਤਾ ਜਾਵੇ। ਤੇ ਬੀਜ ਬਹੁਤ ਵਧੀਆ। ਆਹ ਦੇਖੋ ਮਿਰਚਾਂ ਲੱਗੀਆਂ ਪਈਆਂ ਛੋਟੀਆਂ ਛੋਟੀਆਂ, ਬਹੁਤ ਮਿਰਚਾਂ ਲੈ ਗਈਆਂ। ਆਹ ਦੇਖੋ, ਆਹ ਨਾਲ ਹੀ ਬਤਾਊਆਂ ਦੇ, ਆਹ ਦੇਖੋ ਇਹ ਵੀ ਇੱਦਾਂ ਹੋਏ ਪਏ ਆ। ਇਹ ਦੱਸਿਓ ਵੀ ਆਪਾਂ ਕੀ ਇਹਦੀ ਕੋਈ ਸਪਰੇਅ ਕਰੀਏ ਜਾਂ ਕੀ ਇਹਦਾ ਹੱਲ ਹੋ ਸਕਦਾ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਆਹ ਦੇਖੋ ਜੀ, ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਜ਼ਰੂਰ ਆਪ ਜੀ ਕਿਰਪਾ ਕਰਕੇ ਦੱਸਿਓ ਇਹਦਾ ਹੱਲ ਕੀ ਹੋ ਸਕਦਾ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।